Doctor B R Ambedkar welfare society Hadiabad Phagwara ਤੇ ਹੋਰਨਾਂ ਸੇਵਾਵਾਂ ਦੇ ਮੈਂਬਰਾਂ ਦਾ ਇੱਕ ਵਫਦ ਪ੍ਰਧਾਨ ਰਮੇਸ਼ ਕੌਲ ਅਤੇ ਸੀਤਾ ਕੌਲ ਦੀ ਅਗਵਾਈ ਹੇਠ ਥਾਣਾ ਸਤਨਾਮਪੁਰਾ ਦੇ ਐਸਐਚਓ ਗੌਰਵ ਧੀਰ ਨੂੰ ਮਿਲਿਆ। ਇਸ ਮੌਕੇ ਪ੍ਰਧਾਨ ਰਮੇਸ਼ ਕੌਲ ਨੇ ਦੱਸਿਆ ਕਿ ਹਦੀਆਬਾਦ ਵਿਖੇ ਸਥਿਤ doctor B R Ambedkar park, ਜੋ ਕਿ ਇਸ ਸਮੇਂ ਦੇਸ਼ ਭਰ ਵਿੱਚ ਕਾਫੀ ਮਸ਼ਹੂਰ ਪਾਰਕ ਹੈ, ਤੇ ਇਸ ਪਾਰਕ ਵਿੱਚ ਬਹੁਤ ਸਾਰੇ ਮਹਾਂਪੁਰਸ਼ਾਂ ਦੀਆਂ ਤਸਵੀਰਾਂ ਦੇ ਨਾਲ-ਨਾਲ ਲੋਕਾਂ ਲਈ ਸੈਰ ਕਰਨ ਲਈ ਜਗ੍ਹਾ ਹੈ ਤੇ ਕਈ ਪ੍ਰਕਾਰ ਦੇ ਝੂਲੇ ਲੱਗੇ ਹੋਏ ਨੇ ਤੇ ਲੜਕੀਆਂ ਤੇ ਮਹਿਲਾਵਾਂ ਇਸ ਪਾਰਕ ਵਿੱਚ ਲੱਗੇ ਓਪਨ ਜਿਮ ਵਿੱਚ ਕਸਰਤ ਕਰਦੀਆਂ ਹਨ। ਪਰ ਕੋਈ ਸ਼ਰਾਰਤੀ ਅਨਸਰ ਕਿਸੇ ਕਿਸਮ ਦਾ ਕੋਈ ਨੁਕਸਾਨ ਨਾ ਪਹੁੰਚਾਉਣ, ਇਸ ਲਈ ਇਸ ਪਾਰਕ ਵਿੱਚ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਪਾਰਟੀ ਦੀ ਟੀਮ ਆਪਣੀ ਨਿਗਾਹ ਰੱਖੇ ਤੇ ਸਮੇਂ-ਸਮੇਂ ਤੇ ਇਸ ਪਾਰਕ ਦੀ ਸੁਰੱਖਿਆ ਨੂੰ ਯਕੀਨੀ ਬਣਾਏ। ਰਮੇਸ਼ ਕੌਲ ਨੇ ਦੱਸਿਆ ਕਿ ਥਾਣਾ ਮੁਖੀ ਗੌਰਵ ਧੀਰ ਵੱਲੋਂ ਵਫਦ ਨੂੰ ਵਿਸ਼ਵਾਸ ਦਿਵਾਇਆ ਗਿਆ ਹੈ ਕਿ ਪੁਲਿਸ ਵੱਲੋਂ ਇਸ ਪਾਰਕ ਦਾ ਖਾਸ ਧਿਆਨ ਰੱਖਿਆ ਜਾਵੇਗਾ ਤੇ ਪੁਲਿਸ ਟੀਮ ਵੀ ਸਮੇਂ-ਸਮੇਂ ਤੇ ਚੈਕਿੰਗ ਕਰਦੀ ਰਹੇਗੀ। ਉਨ੍ਹਾਂ ਥਾਣਾ ਮੁਖੀ ਗੌਰਵ ਧੀਰ ਦਾ ਉਹਨਾਂ ਨੂੰ ਵਿਸ਼ਵਾਸ ਦਿਵਾਉਣ ਲਈ ਧੰਨਵਾਦ ਕੀਤਾ। ਇਸ ਦੌਰਾਨ ਵੱਡੀ ਗਿਣਤੀ ਵਿੱਚ ਵੱਖ-ਵੱਖ ਸਭਾਵਾਂ ਦੇ ਮੈਂਬਰ ਤੇ ਮਹੱਲਾ ਵਾਸੀ ਮੌਜੂਦ ਸਨ।
ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ ਜੀ। ਸੋ ਸਤਿਕਾਰਯੋਗ ਸਾਥੀਓ, ਮੈਂ ਅਸੀਂ ਜਿਹੜਾ ਆ ਅੱਜ doctor B R Ambedkar welfare society ਅਤੇ ਸੰਤ ਸ਼੍ਰੋਮਣੀ ਸੰਤ ਰਾਮਾਨੰਦ ਜੀ ਵੈਲਫੇਅਰ ਸੁਸਾਇਟੀ, ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਮੇਨ ਬਾਜ਼ਾਰ ਹਦੀਆਬਾਦ ਅਤੇ ਡਾਕਟਰ ਬੀ ਆਰ ਅੰਬੇਡਕਰ ਨੌਜਵਾਨ ਸਭਾ ਹਦੀਆਬਾਦ ਅਤੇ ਡਾਕਟਰ ਅ, ਸ੍ਰੀ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਅ, ਅੰਬੇਡਕਰ ਚੌਂਕ, ਸਾਰੀਆਂ ਸਭਾ ਸਭਾਵਾਂ ਵੱਲੋਂ ਅਸੀਂ doctor B R Ambedkar park ਦੇ ਵਿੱਚ, ਜਿਹੜਾ ਅੱਜ ਬਹੁਤ ਵਿਸ਼ਵ ਦੇ ਵਿੱਚ ਮਸ਼ਹੂਰ ਪਾਰਕ ਬਣ ਚੁੱਕਾ, ਜਿਹਦੇ ਵਿੱਚ ਸ਼ੂਟਿੰਗਾਂ ਕਰਨ ਗਾਇਕ ਆਉਂਦੇ ਆ ਔਰ ਸੈਰ ਕੀਤੀ ਜਾਂਦੀ ਆ, ਇਹ ਓਪਨ ਝੂਲੇ ਲੱਗੇ ਆ ਔਰ ਕੰਪਿਊਟਰ ਕੋਰਸ ਔਰ ਜਿਹੜਾ ਆਈਲੈਟਸ 'ਤੇ ਜਿਹੜੀ ਆ ਇੰਗਲਿਸ਼ ਸਪੀਕਿੰਗ ਕੋਰਸ ਕਰਾਇਆ ਜਾਂਦਾ। ਉਹ ਜਦੋਂ ਟਾਈਮ ਹੁੰਦਾ ਲੜਕੀਆਂ ਦੀਆਂ ਕਲਾਸਾਂ ਦਾ ਅਤੇ ਜਾਂ ਓਪਨ ਜਿਮ ਦਾ ਟਾਈਮ ਹੁੰਦਾ, ਉਸ ਵੇਲੇ ਕੁਛ ਸ਼ਰਾਰਤੀ ਅਨਸਰ ਵੀ ਜਿਹੜਾ ਆ ਉਸ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਉਸ ਮਾਹੌਲ ਨੂੰ ਸਹੀ ਰੱਖਣ ਵਾਸਤੇ, ਵਾਤਾਵਰਨ ਸਹੀ ਅ, ਜਿਹੜਾ ਬਣਿਆ ਰਹੇ ਔਰ ਪਬਲਿਕ ਨੂੰ ਜਿਹੜਾ ਬੈਨੀਫਿਟ ਪੂਰਾ ਮਿਲੇ, ਤਾਂ ਉਹਦੇ ਲਈ ਅਸੀਂ ਜਿਹੜਾ ਮਾਨਯੋਗ ਸਾਡੇ ਐਸ ਐਚ ਓ ਸਤਨਾਮਪੁਰਾ ਥਾਣਾ ਅ, ਅ, ਧੀਰ ਸਾਹਿਬ, ਗੌਰਵ ਧੀਰ ਸਾਹਿਬ ਆ, ਉਹਨਾਂ ਨੂੰ ਅਸੀਂ ਇੱਕ ਸਾਂਝੇ ਤੌਰ 'ਤੇ ਮੰਗ ਪੱਤਰ ਦਿੱਤਾ ਵੀ ਉਹਦੇ ਵਿੱਚ ਜਿਹੜਾ ਆ ਉਹ ਤੁਸੀਂ ਆਪਣਾ ਗੇੜਾ ਰੱਖੋ, ਉਹ ਮੁਲਾਜ਼ਮਾਂ ਦਾ ਗੇੜਾ ਰੱਖੋ। ਉਹਦੇ ਲਈ ਅਸੀਂ ਜਿਹੜਾ ਅੱਜ ਸਾਰੇ ਜਣੇ ਮੁਹੱਲਾ ਨਿਵਾਸੀ ਤੇ ਸਾਰੀਆਂ ਜਿਹੜੀਆਂ ਜਥੇਬੰਦੀਆਂ, ਉਹਨਾਂ ਵੱਲੋਂ ਅਸੀਂ ਜਿਹੜਾ ਮਿਲੇ।
ਸਰ, ਕੀ ਭਰੋਸਾ ਦਵਾਇਆ ਐਸਐਚਓ ਸਾਹਿਬ ਨੇ ਤੁਹਾਨੂੰ?
ਐਸਐਚਓ ਸਾਹਿਬ ਨੇ ਜਿਹੜਾ ਆ ਉਹ ਦੋ ਟਾਈਮ ਡਿਊਟੀ ਜਿਹੜੀ ਆ ਮੁਲਾਜ਼ਮਾਂ ਦੀ ਲਾ ਦਿੱਤੀ ਆ ਵੀ ਉੱਥੇ ਦੋ ਟਾਈਮ ਜਾਇਆ ਕਰਨਗੇ ਔਰ ਜਿਹੜਾ ਪੂਰਾ ਜਿਹੜਾ ਉਹ ਧਿਆਨ ਰੱਖਣਗੇ। ਜਿਹੜੇ ਸ਼ਰਾਰਤੀ ਅਨਸਰ ਆ, ਉਹਨਾਂ ਨੂੰ ਜਿਹੜਾ ਆ ਉਹ ਅਗਰ ਕੋਈ ਨਾ ਮੰਨਿਆ ਤਾਂ ਉਹਨੂੰ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਊ।